ਅਸੀਂ ਕਾਫੀ ਸਮੇਂ ਤੋਂ ਆਪਣੇ ਚੈਨਲ ਰਾਹੀਂ ਹਾਰਟੀਕਲਚਰ ਡਿਪਾਰਟਮੈਂਟ ਨੂੰ ਡਿੱਗਦੇ ਦਰਖਤਾਂ ਬਾਰੇ ਦੱਸਦੇ ਆ ਰਹੇ ਹਾਂ, ਪਰ ਉਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ, ਜਿਸ ਕਾਰਨ ਕੁਝ ਦਰਖਤ ਇਸ ਭਾਰੀ ਬਾਰਿਸ਼ ਦੇ ਮੌਸਮ ਵਿੱਚ ਡਿੱਗ ਪਏ ਹਨ। ਸ਼ੁਕਰ ਹੈ ਕਿ ਇਹਨਾਂ ਕਾਰਨ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਮਹਿਕਮੇ ਨੂੰ ਚਾਹੀਦਾ ਹੈ ਕਿ ਇਸ ਵੱਲ ਧਿਆਨ ਦੇਵੇ। ਜ਼ਿਕਰਯੋਗ ਹੈ ਕਿ ਭਾਰੀ ਬਾਰਿਸ਼ ਕਾਰਨ ਕੰਪਨੀ ਬਾਗ, ਡੈਂਟਲ ਕਾਲਜ ਅਤੇ ਹੋਰ ਕਈ ਥਾਵਾਂ ਤੇ ਦਰਖਤ ਡਿੱਗੇ ਹਨ ਜਾਂ ਡਿੱਗਣ ਵਾਲੇ ਹਨ। ਸਾਡੀ ਟੀਮ ਨੇ ਇਸ ਬਾਰੇ ਵੱਖ-ਵੱਖ ਥਾਵਾਂ ਦਾ ਦੌਰਾ ਕੀਤਾ।
ਅੰਮ੍ਰਿਤਸਰ ਸ਼ਹਿਰ ਦੀਆਂ ਸੜਕਾਂ 'ਤੇ ਡਿੱਗਦੇ ਦਰਖਤ ਅਸੀਂ ਕਈ ਵਾਰ ਕਵਰ ਕੀਤੇ। ਹਰ ਬਰਸਾਤ ਦੇ ਸੀਜ਼ਨ ਤੋਂ ਪਹਿਲਾਂ ਅਸੀਂ ਉਹ ਸੜਕਾਂ ਦਿਖਾਉਂਦੇ ਹਾਂ, ਉਹ ਦਰਖਤ ਵੀ ਦਿਖਾਉਂਦੇ ਹਾਂ ਜਿਹੜੇ ਕਿ ਤਕਰੀਬਨ ਡਿੱਗਣ ਦੀ ਕਗਾਰ 'ਤੇ ਹਨ ਔਰ ਡਿੱਗਣ ਦੇ ਨਾਲ ਵੱਡਾ ਹਾਦਸਾ ਵੀ ਹੋ ਸਕਦਾ ਹੈ। ਕੁਝ ਦਰਖਤ ਡਿੱਗੇ ਨੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ, ਜਿਵੇਂ ਕਿ ਕੰਪਨੀ ਬਾਗ ਦੇ ਬਾਹਰ ਜਾਂ ਮਕਬੂਲ ਰੋਡ ਔਰ ਈਵਨ ਡੈਂਟਲ ਕਾਲਜ ਦੇ ਬਾਹਰ ਵੀ ਕੁਝ ਪੋਰਸ਼ਨਸ ਦਰਖਤਾਂ ਦੇ ਡਿੱਗੇ ਆ। ਇਹ ਸ਼ੁਕਰ ਰਿਹਾ ਕਿ ਉਹਦੇ ਥੱਲੇ ਕੋਈ ਨਹੀਂ ਆਇਆ। ਰੱਬ ਦਾ ਇਹ ਸ਼ੁਕਰ ਜ਼ਰੂਰ ਅਸੀਂ ਕਰਾਂਗੇ ਕਿ ਜਦੋਂ ਇਹ ਕੰਮ ਹੁੰਦਾ ਹੈ, ਸ਼ਾਇਦ ਰਾਤ ਨੂੰ ਹੋ ਜਾਂਦਾ ਹੈ ਜਾਂ ਤੇਜ਼ ਬਾਰਿਸ਼ ਵੇਲੇ ਹੁੰਦਾ ਹੈ, ਜਦੋਂ ਕਿ ਲੋਕੀ ਤਕਰੀਬਨ ਆਪਣੇ ਘਰਾਂ ਦੇ ਅੰਦਰ ਹੁੰਦੇ ਆ। ਹੋਰਟੀਕਲਚਰ ਡਿਪਾਰਟਮੈਂਟ ਦੇਖੇ ਇਸ ਚੀਜ਼ ਨੂੰ ਕਿ ਜੋ ਅਸੀਂ ਖਬਰ ਲਗਾਉਂਦੇ ਹਾਂ ਉਹਨੂੰ ਸੀਰੀਅਸਲੀ ਲਵੇ, ਕਿਉਂਕਿ ਕਾਫੀ ਡਿਪਾਰਟਮੈਂਟਸ ਜਿਹੜੇ ਹੈਗੇ ਉਹ ਸਾਡੀ ਖਬਰਾਂ ਨੂੰ ਸੀਰੀਅਸਲੀ ਲੈਂਦੇ ਹਨ। ਉਮੀਦ ਕਰਦੇ ਹਾਂ ਕਿ ਜਿਹੜੇ ਡਿੱਗਣ ਵਾਲੇ ਦਰਖਤ ਹੈਗੇ ਆ, ਉਹਨਾਂ ਨੂੰ ਧਿਆਨ ਉਹਨਾਂ ਵੱਲ ਵੀ ਧਿਆਨ ਦਿੱਤਾ ਜਾਵੇ, ਕਿਉਂਕਿ ਡਿੱਗੇ, ਹਾਦਸਾ ਕੋਈ ਹੋਇਆ ਤਾਂ ਉਹਦੀ ਜ਼ਿੰਮੇਵਾਰੀ ਕੌਣ ਲਏਗਾ? ਕੈਮਰਾ ਪਰਸਨ ਨਰੇਸ਼ ਨਾਲ ਜੇਪੀ ਸਿੰਘ, Fastway ਨਿਊਜ਼, ਅੰਮ੍ਰਿਤਸਰ।